ना तो इसने पाप किया था और ना इसके माता पिता ने, परंतु ये इसलिए हुआ कि परमेश्वर के काम इसमें प्रगट हों। ਕਿਹੜੀ ਗੱਲੋਂ ਉਹ ਅੰਨ੍ਹਾ ਪੈਦਾ ਹੋਇਆ? ਤਾਂ ਕਿ ਪਰਮੇਸ਼ਵਰ ਦੇ ਕੰਮ ਉਸ ਦੇ ਉੱਤੇ ਪ੍ਰਗਟ ਹੋਣ। ਕੋਈ ਨਸ਼ੇੜੀ ਢਿੱਡੋਂ ਨਹੀਂ ਜੰਮਦਾ ਮਾਂ ਦੇ। ਹਾਲੇਲੂਇਆ। ਜੇ ਕੋਈ ਨਸ਼ੇ ਤੇ ਲੱਗ ਜਾਂਦਾ ਹੈ ਤੇ ਉਹ ਚਿੰਤਾ ਨਾ ਕਰੇ, ਸਮਝ ਲਓ ਪਰਮੇਸ਼ਵਰ ਦੀ ਕਿਰਪਾ ਉਸ ਤੇ ਹੋਣ ਵਾਲੀ ਹੈ। ਹਾਲੇਲੂਇਆ। ਅਸੀਂ ਵੀ ਨਸ਼ਾ ਕੀਤਾ, ਠੀਕ ਹੈ, ਪਰ ਜਦੋਂ ਲੋਕ ਮਿਹਣੇ ਦਿੰਦੇ ਸੀ ਕਿ ਤੁਹਾਡੇ ਘਰ ਤੇ ਨਸ਼ੇੜੀ ਪੈਦਾ ਹੋਇਆ, ਨਸ਼ੇੜੀ ਪੈਦਾ ਹੋਇਆ, ਹੈਂ, ਅਮਲੀ ਪੈਦਾ ਹੋ ਗਿਆ, ਚੋਰ ਪੈਦਾ ਹੋ ਗਿਆ। ਉਹ ਇਸ ਲਈ ਪੈਦਾ ਹੋਇਆ ਤਾਂ ਕਿ ਪਰਮੇਸ਼ਵਰ ਦੀ ਕਿਰਪਾ ਉਸ ਤੇ ਹੋ ਸਕੇ। ਹਾਲੇਲੂਇਆ। ਪਰਮੇਸ਼ਵਰ ਦੀ ਕਿਰਪਾ।